ਬਾਹਰ ਮੀਂਹ ਪੈ ਰਿਹਾ ਸੀ ਤੇ ਅੰਦਰ ਕਲਾਸ ਚੱਲ ਰਹੀ ਸੀ, ਤਾਂ ਅਧਿਆਪਕ ਨੇ ਬੱਚਿਆਂ ਨੂੰ ਪੁੱਛਿਆ ਕਿ ਜੇ ਤੁਹਾਨੂੰ ਸਾਰਿਆਂ ਨੂੰ ਸੌ ਸੌ ਰੁਪਏ ਦਿੱਤੇ ਜਾਣ ਤਾਂ ਤੁਸੀਂ ਸਾਰੇ ਕੀ ਕੀ ਖਰੀਦੋਗੇ? ਕਿਸੇ ਨੇ ਕਿਹਾ ਕਿ ਮੈਂ ਵੀਡੀਓ ਗੇਮ ਖਰੀਦਾਂਗਾ, ਕਿਸੇ ਨੇ ਕਿਹਾ ਮੈਂ ਕ੍ਰਿਕਟ ਦਾ ਬੈਟ ਲਵਾਂਗਾ, ਕਿਸੇ ਨੇ ਕਿਹਾ ਕਿ ਮੈਂ ਆਪਣੇ ਲਈ ਇੱਕ ਪਿਆਰੀ ਗੁੱਡੀ ਖਰੀਦੂੰਗੀ, ਕਿਸੇ ਨੇ ਕਿਹਾ ਕਿ ਮੈਂ ਬਹੁਤ ਸਾਰੀਆਂ ਚਾਕਲੇਟਸ ਖਰੀਦੂੰਗੀ। ਇੱਕ ਬੱਚਾ ਕੁਝ ਸੋਚਣ 'ਚ ਮਗਨ ਸੀ। ਅਧਿਆਪਕ ਨੇ ਉਸ ਨੂੰ ਪੁੱਛਿਆ ਕਿ ਤੁਸੀਂ ਕੀ ਸੋਚ ਰਹੇ ਹੋ, ਤੁਸੀਂ ਕੀ ਖਰੀਦੋਗੇ? ਬੱਚੇ ਨੇ ਕਿਹਾ, ਸਰ, ਮੇਰੀ ਮਾਂ ਦੀ ਨਜ਼ਰ ਘੱਟ ਹੈ, ਇਸ ਲਈ ਮੈਂ ਆਪਣੀ ਮਾਂ ਲਈ ਐਨਕਾਂ ਖਰੀਦਾਂਗਾ। ਅਧਿਆਪਕ ਨੇ ਪੁੱਛਿਆ, ਤੇਰੀ ਮਾਂ ਲਈ ਐਨਕਾਂ ਤਾਂ ਤੇਰੇ ਪਿਤਾ ਜੀ ਵੀ ਖਰੀਦ ਸਕਦੇ ਨੇ, ਕੀ ਤੂੰ ਆਪਣੇ ਲਈ ਕੁਝ ਨਹੀਂ ਖਰੀਦਣਾ ਚਾਹੁੰਦਾ? ਬੱਚੇ ਨੇ ਜੋ ਜਵਾਬ ਦਿੱਤਾ, ਉਹ ਸੁਣ ਕੇ ਅਧਿਆਪਕ ਦਾ ਵੀ ਗਲਾ ਭਰ ਆਇਆ। ਬੱਚੇ ਨੇ ਕਿਹਾ ਕਿ ਮੇਰੇ ਪਿਤਾ ਹੁਣ ਇਸ ਦੁਨੀਆ 'ਚ ਨਹੀਂ ਨੇ। ਮੇਰੀ ਮਾਂ ਲੋਕਾਂ ਦੇ ਕੱਪੜੇ ਸਿਲਾਈ ਕਰਕੇ ਮੈਨੂੰ ਪੜ੍ਹਾਉਂਦੀ ਹੈ ਤੇ ਨਜ਼ਰ ਘੱਟ ਹੋਣ ਕਾਰਨ ਉਸ ਨੂੰ ਕੱਪੜੇ ਸਿਲਾਈ ਕਰਦੇ ਸਮੇਂ ਦਿੱਕਤ ਹੁੰਦੀ ਹੈ। ਇਸ ਲਈ ਮੈਂ ਆਪਣੀ ਮਾਂ ਨੂੰ ਐਨਕਾਂ ਦੇਣਾ ਚਾਹੁੰਦਾ ਤਾਂ ਜੋ ਮੈਂ ਚੰਗੀ ਪੜ੍ਹਾਈ ਕਰ ਸਕਾਂ, ਵੱਡਾ ਆਦਮੀ ਬਣ ਸਕਾਂ ਤੇ ਆਪਣੀ ਮਾਂ ਨੂੰ ਸਾਰੀਆਂ ਖੁਸ਼ੀਆਂ ਦੇ ਸਕਾਂ। ਅਧਿਆਪਕ ਨੇ ਕਿਹਾ, ਪੁੱਤਰ, ਤੇਰੀ ਸੋਚ ਹੀ ਤੇਰੀ ਕਮਾਈ ਹੈ। ਇਹ ਸੌ ਰੁਪਏ ਮੇਰੇ ਵਾਅਦੇ ਮੁਤਾਬਕ ਤੇ ਇਹ ਮੈਂ ਸੌ ਰੁਪਏ ਹੋਰ ਉਧਾਰ ਦੇ ਰਿਹਾ, ਜਦੋਂ ਵੀ ਤੂੰ ਕਮਾਉਣ ਲੱਗ ਗਿਆ ਤਾਂ ਵਾਪਸ ਕਰ ਦੇਣਾ। ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਇੰਨੇ ਵੱਡੇ ਆਦਮੀ ਬਣੋ ਕਿ ਮੈਂ ਤੇਰੇ ਸਿਰ ਤੇ ਹੱਥ ਫੇਰਦੇ ਵਕਤ ਧੰਨ ਹੋ ਜਾਵਾਂ। ਪੰਦਰਾਂ ਸਾਲ ਬਾਅਦ ਬਾਹਰ ਮੀਂਹ ਪੈ ਰਿਹਾ ਏ, ਅੰਦਰ ਕਲਾਸਾਂ ਚੱਲ ਰਹੀਆਂ ਨੇ। ਅਚਾਨਕ ਜ਼ਿਲ੍ਹਾ ਕਲੈਕਟਰ ਦੀ ਗੱਡੀ ਸਕੂਲ ਦੇ ਸਾਹਮਣੇ ਆ ਕੇ ਰੁਕ ਜਾਂਦੀ ਹੈ। ਸਕੂਲ ਸਟਾਫ ਚੌਕਸ ਹੋ ਗਿਆ। ਸਕੂਲ ਵਿੱਚ ਸਨਾਟਾ ਛਾਇਆ ਹੋਇਆ ਏ। ਪਰ ਇਹ ਕੀ ਹੋਇਆ? ਜ਼ਿਲ੍ਹਾ ਕਲੈਕਟਰ ਇੱਕ ਬਜ਼ੁਰਗ ਅਧਿਆਪਕ ਦੇ ਪੈਰੀਂ ਡਿੱਗਦਾ ਏ ਤੇ ਕਹਿੰਦਾ ਏ, ਸਰ, ਮੈਂ ਗਗਨ ਹਾਂ, ਮੈਂ ਤੁਹਾਡੇ ਉਧਾਰ ਵਾਲੇ ਸੌ ਰੁਪਏ ਵਾਪਸ ਕਰਨ ਆਇਆ। ਸਕੂਲ ਦਾ ਸਾਰਾ ਸਟਾਫ ਹੈਰਾਨ ਹੋ ਜਾਂਦਾ ਏ। ਬਜ਼ੁਰਗ ਅਧਿਆਪਕ ਝੁਕੇ ਹੋਏ ਨੌਜਵਾਨ ਕਲੈਕਟਰ ਨੂੰ ਉਠਾ ਕੇ ਕੱਸ ਕੇ ਜੱਫੀ ਪਾ ਲੈਂਦਾ ਹੈ ਤੇ ਰੋ ਪੈਂਦਾ ਹੈ। ਦੋਸਤੋ, ਜੇ ਅਸੀਂ ਚਾਹੀਏ ਤਾਂ ਆਪਣੇ ਆਤਮ ਵਿਸ਼ਵਾਸ ਤੇ ਮਿਹਨਤ ਦੇ ਬਲ ਤੇ ਆਪਣੀ ਕਿਸਮਤ ਖੁਦ ਲਿਖ ਸਕਦੇ ਹਾਂ, ਤੇ ਜੇ ਅਸੀਂ ਆਪਣੀ ਕਿਸਮਤ ਖੁਦ ਲਿਖਣਾ ਨਹੀਂ ਜਾਣਦੇ ਤਾਂ ਹਾਲਾਤ ਸਾਡੀ ਕਿਸਮਤ ਲਿਖਦੇ ਨੇ। ਅਜਿਹਾ ਕੋਈ ਕੰਮ ਨਹੀਂ ਹੈ ਜੋ ਅਸੀਂ ਨਹੀਂ ਕਰ ਸਕਦੇ, ਬਸ ਆਪਣੇ ਆਪ ਤੇ ਭਰੋਸਾ ਤੇ ਮਨ 'ਚ ਲਗਨ ਹੋਣੀ ਚਾਹੀਦੀ ਹੈ। ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ।